ਜੀ ਦੀ ਫਤਿਹ। ਤੇ ਜਿੰਨੇ ਵੀ ਮੇਰੇ ਵੀਰ ਇੱਥੇ ਖੇਡ ਕੇ ਗਏ ਨੇ, ਬਹੁਤ ਧੰਨਵਾਦ ਆ। ਤੇ ਮੈਂ ਇੱਕ ਗੀਤ ਕਬੱਡੀ ਤੇ ਲਿਖਿਆ, ਤੁਹਾਡੇ ਸਾਹਮਣੇ ਪੇਸ਼ ਕਰਦਾ। ਹੋ ਮਾਰ ਕੈਂਚੀ ਨੇ ਡੇਗ ਲੈਂਦੇ, ਨਾ ਰੋਕੇ ਰੁਕਦੇ ਨੇ। ਉਹ ਪੁੱਤ ਮਾਵਾਂ ਦੇ ਵਿੱਚ ਮੈਦਾਨਾਂ ਦੇ ਕਮਸ਼ੇਰਾ ਵਾਂਗੂ ਮੁੱਕਦੇ ਨੇ। ਉਹ ਪੁੱਤ ਮਾਵਾਂ ਦੇ ਵਿੱਚ ਮੈਦਾਨਾਂ ਦੇ ਕਮਸ਼ੇਰਾ ਵਾਂਗੂ ਮੁੱਕਦੇ ਨੇ। ਉਹ ਚੱਕ ਪਲੇ ਤੇ, ਉਹ ਚੱਕ ਪਲੇ ਤੇ ਲੈ ਆਉਂਦੇ, ਕੰਮ ਹੋਣ ਨਹੀਂ ਦਿੰਦੇ ਹਾਨੀ ਦਾ। ਉਹ ਵਿੱਚ ਮੈਦਾਨਾਂ ਦੇ ਪਤਾ ਲੱਗਦਾ ਵਸਾਂਭੀ ਹੋਈ ਜਵਾਨੀ ਦਾ। ਉਹ ਵਿੱਚ ਮੈਦਾਨਾਂ ਦੇ ਪਤਾ ਲੱਗਦਾ ਵਸਾਂਭੀ ਹੋਈ ਜਵਾਨੀ ਦਾ। ਉਹ ਘੱਟ ਕੋਈ ਨਹੀਂ ਹੁੰਦਾ, ਮਾਰ ਕੇ ਜੱਫੇ ਰੱਖੀ ਜਾਂਦੇ ਨੇ। ਜਦ ਫਸ ਜਾਂਦੇ ਨੇ ਸਿੰਘ ਤੇ ਧੂੜਾਂ ਪੱਟੀ ਜਾਂਦੇ ਨੇ। ਜਦ ਫਸ ਜਾਂਦੇ ਨੇ ਸਿੰਘ ਤੇ ਧੂੜਾਂ ਪੱਟੀ ਜਾਂਦੇ ਨੇ। ਉਹ ਨੰਬਰਾਂ ਵਿੱਚ ਨਹੀਂ ਕਰਨਾ, ਉਹ ਨੰਬਰਾਂ ਵਿੱਚ ਨਹੀਂ ਕਰਨਾ ਮਿੱਤਰੋ ਕੰਮ ਮਸਤਾਨੀ ਦਾ। ਉਹ ਵਿੱਚ ਮੈਦਾਨਾਂ ਦੇ ਪਤਾ ਲੱਗਦਾ ਵਸਾਂਭੀ ਹੋਈ ਜਵਾਨੀ ਦਾ। ਉਹ ਵਿੱਚ ਮੈਦਾਨਾਂ ਦੇ ਪਤਾ ਲੱਗਦਾ ਵਸਾਂਭੀ ਹੋਈ ਜਵਾਨੀ ਦਾ। ਹੋ ਮਾਰ ਪੱਟਾਂ ਤੇ ਥਾਪੀ, ਹੋ ਮਾਰ ਪੱਟਾਂ ਤੇ ਥਾਪੀ, ਉਹ ਫੁੱਲਾਂ ਵਾਂਗ ਜਾਂਦੇ ਖਿੜਦੇ ਨੇ। ਉਹ ਪਤਾ ਤੇ ਉਦੋਂ ਲੱਗਦਾ ਓਏ ਜਦ ਨੰਬਰ ਲੈ ਕੇ ਵਾਪਸ ਮੁੜਦੇ ਨੇ। ਉਹ ਪਤਾ ਤੇ ਉਦੋਂ ਲੱਗਦਾ ਓਏ ਜਦ ਨੰਬਰ ਲੈ ਕੇ ਵਾਪਸ ਮੁੜਦੇ ਨੇ। ਜ਼ੋਰ ਪਰਖਿਆ ਜਾਂਦਾ, ਉਹ ਜ਼ੋਰ ਪਰਖਿਆ ਜਾਂਦਾ ਓਏ ਪਰ ਇੱਥੇ ਦਿਲ ਦੇ ਜਾਨੀ ਦਾ। ਉਹ ਵਿੱਚ ਮੈਦਾਨਾਂ ਦੇ ਪਤਾ ਲੱਗਦਾ ਵਸਾਂਭੀ ਹੋਈ ਜਵਾਨੀ ਦਾ। ਉਹ ਵਿੱਚ ਮੈਦਾਨਾਂ ਦੇ ਪਤਾ ਲੱਗਦਾ ਵਸਾਂਭੀ ਹੋਈ ਜਵਾਨੀ ਦਾ। ਉਹ ਹਰ ਬੰਦੇ ਦਾ ਇੱਥੇ ਆ ਕੇ ਖੂਨ ਖੌਲਦਾਗਾ। ਉਹ ਖੇਡ ਕਬੱਡੀ ਵਾਲਾ ਓਏ ਇਹ ਕੰਮ ਟੌਰਦਾਗਾ। ਹਰ ਬੰਦੇ ਦਾ ਇੱਥੇ ਆ ਕੇ ਖੂਨ ਖੌਲਦਾਗਾ। ਉਹ ਖੇਡ ਕਬੱਡੀ ਵਾਲਾ ਓਏ ਇਹ ਕੰਮ ਟੌਰਦਾਗਾ। ਚੰਗਾ ਕੰਮ ਨਹੀਂ ਸਮਝਦੇ ਅਸੀਂ ਕਿਸੇ ਦੀ ਭਰਨੀ ਸ਼ਾਨੀ ਦਾ। ਉਹ ਵਿੱਚ ਮੈਦਾਨਾਂ ਦੇ ਪਤਾ ਲੱਗਦਾ ਵਸਾਂਭੀ ਹੋਈ ਜਵਾਨੀ ਦਾ। ਉਹ ਵਿੱਚ ਮੈਦਾਨਾਂ ਦੇ ਪਤਾ ਲੱਗਦਾ ਵਸਾਂਭੀ ਹੋਈ ਜਵਾਨੀ ਦਾ। ਉਹ ਘਰੇ ਤਾਂ ਹਰ ਬੰਦਾ ਕੋਈ ਸ਼ੇਰ ਕਹਾਉਂਦਾਗਾ, ਜਦੋਂ ਸਵਾ ਸ਼ੇਰ ਨਾਲ ਪੰਗਾ ਪੈਂਦਾਗਾ। ਸਰਦੂਲੇ ਵਾਲਾ ਜੱਸਾ ਓਏ ਗੱਲ ਸੱਚੀਆਂ ਕਹਿੰਦਾਗਾ। ਸਰਦੂਲੇ ਵਾਲਾ ਜੱਸਾ ਓਏ ਗੱਲ ਸੱਚੀਆਂ ਕਹਿੰਦਾਗਾ। ਇੱਜ਼ਤ ਵਾਲਾ ਖੇਡ ਕਬੱਡੀ ਦਾ, ਇੱਜ਼ਤ ਵਾਲਾ ਖੇਡ ਕਬੱਡੀ ਦਾ ਓਏ ਹੋਣ ਨੀ ਦੇਣਾ ਏ ਬਦਨਾਮੀ ਦਾ। ਉਹ ਵਿੱਚ ਮੈਦਾਨਾਂ ਦੇ ਪਤਾ ਲੱਗਦਾ ਵਸਾਂਭੀ ਹੋਈ ਜਵਾਨੀ ਦਾ। ਉਹ ਵਿੱਚ ਮੈਦਾਨਾਂ ਦੇ ਪਤਾ ਲੱਗਦਾ ਵਸਾਂਭੀ ਹੋਈ ਜਵਾਨੀ ਦਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ।